ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਹੁਣ ਮਾਰਨਿੰਗ ਦੇ ਸੱਤ ਵੱਜ ਕੇ ਬਵੰਜਾ ਮਿੰਟ ਹੋ ਗਏ ਨੇ ਤੇ ਆਪਾਂ ਨੇ ਨਾ ਕੰਮ ਕਰਨਾ ਸ਼ੁਰੂ ਕਰ ਦਿੱਤਾ ਏ। ਦੇਖੋ ਜੀ, ਅੱਜ ਆਪਾਂ ਡਾਈਨਿੰਗ ਦੀ ਕਰਾਂਗੇ ਸਫਾਈ ਤੇ ਸਾਡੇ ਘਰ ਦੇ ਵਿੱਚ ਬਹੁਤ ਜ਼ਿਆਦਾ ਖਲਾਰਾ ਪਿਆ ਪਿਆ। ਮੈਂ ਕਿਹਾ ਪਹਿਲਾਂ ਭਾਂਡੇ ਧੋ ਕੇ ਨਾ ਇਹਨਾਂ ਨੂੰ ਨਾ ਧੁੱਪਾਂ ਸੁੱਕਣੇ ਪਾ ਦਿੰਦੇ, ਉਸ ਤੇ ਮਗਰੋਂ ਫਿਰ ਰੂਮ ਦੀ ਕਰਾਂਗੇ ਆਪਾਂ ਸਫਾਈ। ਦੇਖੋ ਜੀ, ਇੱਕ ਤਾਂ ਘਰ ਦੇ ਵਿੱਚ ਇੰਨਾ ਜ਼ਿਆਦਾ ਕੰਮ ਹੋਇਆ ਪਿਆ ਨਾ, ਇੱਕ ਸਾਡੀ ਰਿਸ਼ਤੇਦਾਰੀ ਦੇ ਵਿੱਚੋਂ ਆ ਗਿਆ ਸਵੇਰੇ ਸਵੇਰੇ ਹੀ ਮੈਨੂੰ ਫੋਨ, ਕਹਿੰਦੇ ਆਪਾਂ ਨੇ ਕੱਪੜਿਆਂ ਦੀ ਕਰਨ ਜਾਣਾ ਹੈ ਸ਼ਾਪਿੰਗ ਤੇ ਅਸੀਂ ਬਹੂ ਨੂੰ ਦੇਣਾ ਹੈ ਕਰਵਾ ਚੌਥ ਦਾ ਦੇਣਾ ਸੰਧਾਰਾ। ਦੇਖੋ ਜੀ, ਜੇ ਤਾਂ ਮੈਂ ਜਾਣੀ ਆ ਤੇ ਪਿੱਛੇ ਫਿਰ ਕੰਮ ਵੀ ਇਸ ਤਰ੍ਹਾਂ ਹੀ ਪਿਆ ਰਹਿਣਾ। ਫਿਰ ਰੇਖਾ ਵੀ ਕਹਿਣ ਲੱਗੀ, ਕਹਿੰਦੀ ਦੀਦੀ ਉਸਕੋ ਜਵਾਬ ਦੇ ਦਿਓ ਵੀ ਨਹੀਂ ਜਾਣਾ ਹੈਗਾ, ਕਹਿੰਦੀ ਮੈਂ ਇਕੱਲੀ ਸੇ ਮੈਨੂੰ ਕੰਮ ਹੋਣਾ ਨਹੀਂ ਹੈਗਾ ਬਹੁਤ ਜ਼ਿਆਦਾ ਘਰ ਵਿੱਚ ਨਾ, ਫਿਰ ਉਹ ਬੰਦੇ ਵੀ ਲੱਗੇ ਹੋਏ ਆ ਵਾਲਪੇਪਰ ਵਾਲੇ, ਕਹਿੰਦੀ ਦੀਦੀ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਣਾ। ਚਲੋ ਜੀ, ਫਿਰ ਮੈਂ ਫੋਨ ਕਰਕੇ ਕਹਿ ਦਿੱਤਾ ਏ। ਉਹ ਭੈਣ ਕਹਿੰਦੀ ਵੀ ਚਲ ਕੋਈ ਨਾ, ਜੇ ਤੁਹਾਡੇ ਘਰ 'ਚ ਇੰਨਾ ਜ਼ਿਆਦਾ ਮਿਸਤਰੀ ਲੱਗੇ ਹੋਏ ਨਾ ਕੰਮ ਕਰਨ ਵਾਸਤੇ ਵੀ ਕੋਈ ਨਾ, ਵੀ ਚੱਲ ਮੈਂ ਆਪਣੀ ਬੇਟੀ ਨੂੰ ਨਾਲ ਲੈ ਜਾਣੀ ਆ। ਦੇਖੋ ਜੀ, ਅੱਜ ਫਿਰ ਕੱਪੜਿਆਂ ਦੀ ਕਰਨ ਜਾਣਾ ਤਾਂ ਸ਼ਾਪਿੰਗ, ਮੂਹਰੇ ਤਿਉਹਾਰ ਆਉਂਦੇ ਆ ਨਾ, ਇਸ ਕਰਕੇ ਫਿਰ ਆਪਾਂ ਨੇ ਜਾਣਾ ਕੈਂਸਲ ਕਰ ਦਿੱਤਾ ਏ। ਤੇ ਹੁਣ ਆਪਾਂ ਭਾਂਡੇ ਕੱਢਦੇ ਆ ਬਾਹਰ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਨਾ ਰੱਖ ਦਿੰਦੇ ਆ। ਚੱਲ ਵੀ ਰੇਖਾ ਰਾਣੀ, ਪਲੇਟਾਂ ਪਲੂਟਾਂ ਕੱਢ ਤੇ ਆਪਾਂ ਤਾਂ ਆਪਣੀ ਡਿਊਟੀ ਤੇ ਲੱਗੀਏ। ਤੈਂ ਤਾਂ ਮੇਰੀ ਗੱਲ ਸੁਣ ਇੱਧਰ, ਤੈਂ ਤਾਂ ਮੈਨੂੰ ਅੱਜ ਨਹੀਂ ਜਾਣ ਦਿੱਤਾ ਹੈਗਾ। ਚੱਲ ਮੈਂ ਅੱਜ ਸਾਰੀ ਦਿਹਾੜੀ ਨਾਲ ਸੋਹਣੇ ਸੋਹਣੇ ਕੱਪੜੇ ਦੇਖ ਕੇ ਆਉਣੇ ਤੇ ਨਾਲੇ ਜੇ ਮੈਨੂੰ ਵਧੀਆ ਲੱਗਦੇ ਤੇਰੇ ਵਾਸਤੇ ਯਾਰ, ਮੈਂ ਆਪਣੇ ਵਾਸਤੇ ਵੀ ਸੂਟ ਲਿਆਉਣਾ ਤਾਂ।
बाद में लेकर आइए।
ਦੇਖੀ, ਐ- ਇੰਨੀ ਜੈਲਸੀ ਨਾ ਕਰਿਆ ਕਰ ਆਪਣੀ ਦੀਦੀ ਨਾਲ। ਕਹਿੰਦੀ ਦੀਦੀ ਜਾਣਾ ਹੀ ਨਹੀਂ ਹੈਗਾ, ਫਿਰ ਮੈਂ ਦੀਦੀ ਨੇ ਵੀ ਜਵਾਬ ਦੇਤਾ।
जेलसी की कौन सी बात है, बाद में लेकर आइएगा।
ਚੱਲ ਅਗਲੇ ਨੇ ਪਿਆਰ ਨਾਲ ਮੈਨੂੰ ਫੋਨ ਕਰਿਆ ਏ। ਦੋ ਬੰਦਿਆਂ ਦੀ ਸਲਾਹ ਦੋ ਬੰਦਿਆਂ ਦੀ ਹੁੰਦੀ ਆ। ਚਲੋ ਭਾਈ, ਇਹਦੀ ਵੀ ਮੰਨਣੀ ਪੈਂਦੀ ਹੈ ਨਾ। ਚਲੋ ਜੀ, ਆਪਾਂ ਪਹਿਲਾਂ ਕੱਢ ਲਈਏ ਭਾਂਡੇ, ਇਹ ਵੀ ਬਚਾ ਬਚਾ ਕੇ ਕੱਢਣੇ ਪੈਣੇ, ਕੱਚ ਦੇ ਗਲਾਸ ਹਨ। ਜਿਹੜੇ ਕੱਪ ਆ ਨਾ, ਇਹਨੂੰ ਆਰਾਮ ਨਾਲ ਹੌਲੀ ਜਿਹੇ ਰੱਖ ਕੇ ਆਈ, ਕਈ ਵਾਰ ਨਾ ਇਹਨਾਂ ਦਾ ਕੰਡਾ ਭੁਰ ਜਾਂਦਾ ਹੈ। ਦੇਖੋ ਜੀ, ਨਾਲੇ ਅਸੀਂ ਰੋਜ਼ ਡੀਪ ਕਲੀਨਿੰਗ ਇੰਨੀ ਜ਼ਿਆਦਾ ਕਰਦੇ ਆ ਨਾ, ਫੇਰ ਵੀ ਦੇਖੋ ਕਿਹੜੇ ਹਿਸਾਬ ਨਾਲ ਨਾ, ਦੇਖੋ ਇੰਨੀ ਜ਼ਿਆਦਾ ਮਿੱਟੀ ਮਿੱਟੀ ਚੜੀ ਪਈ ਆ ਗਲਾਸਾਂ ਕੱਪਾਂ ਤੇ। ਲੈ ਫੜਾ ਗੇੜਾ ਲਾਇਆ ਇੱਕ ਵਾਰੀ। ਚਲੋ ਜੀ, ਅਸੀਂ ਨਾ ਦੀਵਾਲੀ ਨੂੰ ਇਹ ਭਾਂਡੇ ਧੋਨੇ ਆ ਤੇ ਬਾਰ-ਬਾਰ ਧੋਣ ਨਾਲ ਨਾ ਫਿਰ ਭਾਂਡੇ ਨਾ ਟੁੱਟ ਜਾਂਦੇ ਆ। ਇਹ ਵੀ ਬਹੁਤ ਸੰਭਾਲ ਸੰਭਾਲ ਕੇ ਭਾਂਡੇ ਰੱਖਣੇ ਪੈਂਦੇ ਆ। ਦੇਖੋ ਜੀ, ਦੀਵਾਲੀ ਨੂੰ ਇਹ ਭਾਂਡਿਆਂ ਦੀ ਵੀ ਸਫਾਈ, ਘਰ ਦੀ ਸਫਾਈ ਐ ਵਧੀਆ ਤਰੀਕੇ ਨਾਲ ਹੋ ਜਾਂਦੀ ਆ। ਬਾਰ-ਬਾਰ ਤਾਂ ਇੰਨੀ ਸਫਾਈ ਹੁੰਦੀ ਵੀ ਨਹੀਂ ਹੈਗੀ। ਇਹਨਾਂ ਸਾਰੇ ਭਾਂਡੇ ਬਾਹਰ ਕੱਢ ਲਈਏ, ਉਸ ਤੇ ਮਗਰੋਂ ਨਾ ਫਿਰ ਜਦੋਂ ਆਪਾਂ ਇਹਨਾਂ ਨੂੰ ਧੋਵਾਂਗੇ ਨਾ, ਵਿਹੜੇ ਵਿੱਚ ਜਾ ਕੇ ਮਿਲਾਂਗੇ।
ਮੰਜੇ ਧੋਣੇ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਦੇਖੋ ਜੀ, ਮੰਜਿਆਂ ਦੇ ਉੱਪਰ ਵੀ ਇੰਨੀ ਇੰਨੀ ਮਿੱਟੀ ਚੜੀ ਪਈ ਹੈ ਨਾ। ਇਹ ਬਾਹਰ ਹੀ ਰਹਿੰਦੇ ਨਾ ਜ਼ਿਆਦਾਤਰ ਵਿਹੜੇ ਦੇ ਵਿੱਚ ਮੰਜੇ।
बोल रहा इसीलिए।
ਕਿਉਂ, ਤੈਨੂੰ ਕੀ ਹੋ ਗਿਆ ਘੱਟ ਬੋਲਣ ਨੂੰ? ਕੋਈ ਪ੍ਰੋਬਲਮ ਆ ਤਾਂ ਮੈਨੂੰ ਦੱਸ।
कोई प्रॉब्लम नहीं है।
ਫੇਰ
कल दशहरा है।
ਕੱਲ੍ਹ ਨੂੰ ਹੈ?
हम्म।
ਕੱਲ੍ਹ ਨੂੰ ਦੁਸਹਿਰਾ ਏ?
हाँ।
ਮੈਨੂੰ ਤਾਂ ਪਤਾ ਹੀ ਨਹੀਂ ਤਾਂ ਹੈਗਾ।
कल दो तारीख है।
ਕੱਲ੍ਹ ਨੂੰ ਤਾਂ ਫਿਰ ਆਪਾਂ ਨੇ ਬਰੋਟਾ ਵੀ ਤਾਰ ਕੇ ਆਉਣਾ ਸਾਜਰੇ ਉੱਠ ਕੇ।
हम्म।
ਦੇਖ ਲਾ ਨੀ, ਬਰੋਟੇ ਦਾ ਵੀ ਤਿਉਹਾਰ ਕਿੰਨਾ ਵਧੀਆ, ਸੁਬੇ ਸੁਬੇ। ਹਾਏ ਹਾਏ, ਦੇਖੀ ਲੈ, ਬਾਲ ਬਾਲ ਬਚਿਆ ਕੱਪ। ਇਹ ਇੱਕ ਨੇ ਨਾ ਪਿਛਲੀ ਗਰਮੀ ਨਾ, ਪਿਛਲੀ ਦੀਵਾਲੀ ਸੀ, ਪਤਾ ਨਹੀਂ ਉਸ ਤੋਂ ਪਿਛਲੀ ਦੀ, ਜਿਹੜਾ ਅਸੀਂ ਦਿੱਲੀ ਤੋਂ ਦਿੱਲੀ ਤੋਂ ਲੈ ਕੇ ਨਹੀਂ ਤੇ ਆਏ ਸੈੱਟ, ਉਹ ਚੀਨੀ ਮਿੱਟੀ ਦਾ ਤਾ।
प्लेट बहुत टूटा,
ਮੈਂ ਕਿਹਾ ਚੱਲ ਵੀ ਉਹਨੂੰ ਧੋ ਦਿੰਨੇ ਆ ਭਾਈ, ਉਹ ਤਾਂ ਇੰਨੀ ਬਚਾ ਬਚਾ ਕੇ ਰੱਖੀ ਮੈਂ, ਇੱਕ ਪਲੇਟ ਟੁੱਟੇ ਗਈ।
बहुत टूटा है। एक किधर दो टूटा है।
ਉਹ ਬਾਅਦ ਵਿੱਚ ਤੇ ਫੇਰ ਤੇੜ ਜੀ ਆ ਗਈ ਸੀ। ਕੁਛ ਨਹੀਂ ਹੈਗੀ, ਉਹ ਮਹਿੰਗੀ ਸੀ, ਉਹ ਤਾਂ ਹੱਥ ਲਾਏ ਤੇ ਟੁੱਟਦੀ ਸੀ।
बीच में से।
ਇਹੀ ਚੀਜ਼ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਉਹਦੀ, ਬਸ ਨਾ ਟੌਰੇ ਟੌਰ ਤੀ ਬਸ। ਹੁਣ ਆਹ ਏ, ਆਹ ਪਲਾਸਟਿਕ ਦਾ ਜੱਗ ਆ ਜੀ, ਤੋਂ ਦੁਕਾਨਦਾਰ ਤੋਂ ਅਸੀਂ ਲੈ ਕੇ ਆਏ ਨਾ, ਉਹ ਕਹਿੰਦਾ ਤੁਸੀਂ ਚਾਹੇ ਇਹਨੂੰ ਕੋਠੇ ਪਰ ਤੇ ਸਿੱਟ ਦੋ, ਕਹਿੰਦਾ ਜੇ ਟੁੱਟ ਜਵੇ।
उसका जोड़ी टूटा।
ਉਹਨੇ ਇਸ ਤਰ੍ਹਾਂ ਸਿੱਟਤਾ, ਬਿਲਕੁਲ ਵੀ ਤੇੜ ਨਹੀਂ ਆਈ ਹੈਗੀ। ਚੀਜ਼ ਤਾਂ ਉਹ ਲੈਣ ਦਾ ਫਾਇਦਾ ਜਿਹੜੀ ਟੁੱਟੇ ਨਾ। ਉਹਨਾਂ ਦੀਆਂ ਪਲੇਟਾਂ ਦੀ ਟੌਰੇ ਟੌਰ ਤੀ।
मेरा सिर पर आ जाएगा कि फूट गया। ये हमको ऐसे भी कांच का चीज से डर लगता है, कहीं टूट गया तो बस उसका जोड़ा
ਇਹ ਮੈਨੂੰ ਬਹੁਤ ਟਾਈਮ ਹੋ ਗਿਆ ਹੈ, ਮੈਂ ਪਤਾ ਨਹੀਂ ਕਿੰਨੇ ਸਾਲ ਹੋ ਗਏ ਹੋਣੇ ਕੰਚ ਦੇ ਗਲਾਸ ਵਿੱਚ ਚਾਹ ਪੀਤੀ ਨੂੰ।
जोड़ा लेना। इस बार पी लीजिएगा।
ਹਾਂ, ਬਹੁਤ ਚਿਰ ਹੋ ਗਿਆ, ਮੈਂ ਕਹਿੰਦੀ ਹੋ ਗਏ ਹੋਣੇ ਆ ਪੰਦਰਾਂ ਹੀ ਸਾਲ ਹੋ ਗਏ ਹੋਣੇ ਆ। ਫਰਕ ਹੈ ਕੰਚ ਦੇ ਗਲਾਸਾਂ 'ਚ ਬਸ।
चाय वाला ये नहीं है, ये सब तो दारू शराब वाला है, पानी वाला।
ਦਾਰੂ ਸ਼ਰਾਬ ਇੱਕ ਹੀ ਹੁੰਦੀ ਹੈ।
ਇੰਨਾ ਲਾ ਦੱਸੋ।
ਚੱਲ ਚੱਕ ਉਹ ਪਹਿਲਾਂ ਐ ਕਰੋ, ਜਿਹੜਾ ਪਰਲੇ ਭਾਂਡੇ ਹੈ ਨੀ ਟੋਕਰਾ, ਇਹਨੂੰ ਧੁੱਪਾਂ ਵਿੱਚ ਰੱਖਿਓ। ਮੰਜਾ ਬਚਾ ਕੇ ਚੱਕਿਓ ਨਾਲੇ।
ਚੱਕ ਦੇ। ਇੰਨਾ ਧੁੱਪਾਂ ਹੀ ਆਉਣੀਆਂ। ਕਿ ਪੈਸੇ ਤੁਹਾਨੂੰ ਮਿਲਣਗੇ ਕਿ ਮੈਨੂੰ ਮਿਲਣਗੇ? ਆ ਵੀ ਚਕਾ, ਇਹ ਹੌਲੀ ਚੱਕੀ ਪੰਜ
ਤੁਹਾਡੀ ਜੋੜੀ ਬਹੁਤ ਵਧੀਆ ਬਈ।
ਇਹ ਤਾਂ ਹੈ।
ਆਰਾਮ ਸੇ ਦੇਖਿਓ ਆਰਾਮ ਸੇ। ਪਾਰੋ ਦਾ ਵਰਕਰ ਹੈ ਤੁਹਾਡੀ ਹੈ। ਉਹ ਦੀਦੀ ਨੂੰ ਨਾ ਮਠਿਆਈ ਫੜਾ ਕੇ ਅਜੇ ਪੁੱਛੂਗੀ ਨਾ ਵੀ ਕਾਹਦੀ ਮਠਿਆਈ ਆਈ ਆ, ਕਹਿ ਜਿਸ ਦਿਨ ਰਾਤ ਕੋ ਪਾਰਟੀ ਤੇ ਗਏ ਤੇ ਨਾ ਵੀ ਉਹ ਮਠਿਆਈ ਫੜਾ ਕੇ ਗਏ ਆ ਖੰਨੇ ਵਾਲੇ।
ठीक है।
ਹਾਂ, ਫੜਾ ਕੇ ਆ। ਬੈਲ ਵਜਾ ਦੀ ਸੀ।
ਜਾਂਦੀ ਹੈ।
ਚਲੋ ਜੀ, ਅੱਜ ਆਪਾਂ ਨਾ ਪਿੱਤਲ ਦੇ ਭਾਂਡੇ ਲੱਗੇ ਆ ਸਾਫ਼ ਕਰਨ ਤੇ ਬਹੁਤ ਜ਼ਿਆਦਾ ਨਾ ਖਰਾਬ ਹੋਏ ਪਏ ਤੇ ਤੇ ਨਿੰਬੂ ਦੇ ਨਾਲ ਨਾ ਪੂਰੀ ਐਨ ਚਮਕ ਆ ਗਈ ਹੈ ਗਲਾਸਾਂ ਵਿੱਚ। ਪਹਿਲਾਂ ਅਸੀਂ ਮਾੜੇ ਮਾੜੇ ਨਾ ਸਰਫ ਨਾਲ ਸਰਫ ਨਾਲ ਕਰ ਲਏ ਤੇ ਸਾਫ਼, ਫੇਰ ਹੋਏ ਨਹੀਂ ਹੈਗੇ। ਫੇਰ ਅਸੀਂ ਨਾ ਨਿੰਬੂ ਨਾਲ ਸਾਫ਼ ਕਰੇ ਆ ਤੇ ਬਹੁਤ ਜ਼ਿਆਦਾ ਨਾ ਸਾਫ਼ ਹੋ ਗਏ ਆ ਤੇ ਐਨ ਚਮਕ ਆ ਗਈ ਆ। ਪਹਿਲਾਂ ਗਲਾਸਾਂ ਦੇ ਵਿੱਚ ਨਾ ਇਸ ਤਰ੍ਹਾਂ ਕਢਾਈ ਕੱਢੀ ਹੋਈ ਸੀ ਨਾ, ਬਿਲਕੁਲ ਵੀ ਦਿਖਦੀ ਨਹੀਂ ਸੀ ਹੈਗੀ, ਤੇ ਹੁਣ ਨਿੰਬੂ ਦੇ ਨਾਲ ਨਾ ਕਢਾਈ ਵੀ ਬਹੁਤ ਸੋਹਣੀ ਲੱਗਦੀ ਆ ਤੇ ਐਨ ਸਾਫ਼ ਹੋ ਗਈ ਹੈ। ਦੇਖੋ ਜੀ, ਇਹ ਪਏ ਰਹਿੰਦੇ ਆ, ਪਏ ਪੈਣ ਰੱਖੇ ਰੱਖੇ ਕਰਕੇ ਨਾ ਬਹੁਤ ਜ਼ਿਆਦਾ ਨਾ ਪਈ ਪਈ ਚੀਜ਼ ਨਾ ਖਰਾਬ ਹੋ ਜਾਂਦੀ ਆ। ਜੇ ਤਾਂ ਆਪਾਂ ਵਰਤੀ ਜਾਈਏ ਨਾ, ਫਿਰ ਤਾਂ ਨਾਲ ਦੀ ਨਾਲ ਸਫਾਈ ਵੀ ਹੋ ਜਾਂਦੀ ਆ। ਦੇਖੋ, ਹੁਣ ਆਪਾਂ ਨੇ ਨਾ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਹੈ। ਦੇਖੋ ਜੀ, ਜਿਹੜੀ ਇਹ ਖਟਿਆਈ ਹੁੰਦੀ ਹੈ ਨਾ, ਇਹ ਪਿੱਤਲ ਦੇ ਭਾਂਡੇ ਨੂੰ ਨਾ, ਤਾਂਬੇ ਦੇ ਭਾਂਡੇ ਨੂੰ ਐਨ ਚਮਕਾ ਦਿੰਦੀ ਆ। ਤੁਸੀਂ ਵੀ ਇਸ ਤਰੀਕੇ ਨਾਲ ਨਾ ਘਰ ਵਿੱਚ ਜਿੰਨੇ ਵੀ ਤੁਹਾਡੇ ਪਿੱਤਲ ਦੇ ਭਾਂਡੇ, ਤਾਂਬੇ ਦੇ ਪਏ ਨੇ, ਇਹਦੇ ਨਾਲ ਸਾਫ਼ ਕਰਕੇ ਦੇਖਿਓ, ਬਹੁਤ ਵਧੀਆ ਸੌਖੇ ਤਰੀਕੇ ਨਾਲ ਸਾਫ਼ ਹੁੰਦੇ ਹੋ ਜਾਂਦੇ ਆ। ਦੇਖੋ ਜੀ, ਮੈਂ ਵਿੱਚ ਤੇ ਵੀ ਨਾ ਚੰਗੀ ਤਰ੍ਹਾਂ ਇਹਦੀ ਸਫਾਈ ਕਰ ਦਿੱਤੀ ਆ। ਜਿਹੜਾ ਆਪਣਾ ਆਹ ਪਿੱਤਲ ਦਾ ਜਿਹਾ ਨਹੀਂ ਜੱਗ, ਇਹ ਵੀ ਬਹੁਤ ਜ਼ਿਆਦਾ ਨਾ ਪਹਿਲਾਂ ਨਾ ਕਾਲਾ ਕਾਲਾ ਜਿਹਾ ਹੋਇਆ ਪਿਆ ਤਾ ਤੇ ਹੁਣ ਬਹੁਤ ਸੋਹਣਾ ਹੋ ਗਿਆ ਏ। ਦੇਖ ਲੈ ਰੇਖਾ, ਪਹਿਲਾਂ ਇਹੋ ਜਿਹੇ ਜੱਗ ਹੁੰਦੇ ਤੇ।
पूरा हरियाली निकला हुआ।
ਪੂਰੀ ਹਰਿਆਈ ਨਿਕਲੀ ਆ।
थोड़ा देर और लगा
ਇਹਨੂੰ ਪਿੱਤਲ ਦੇ ਭਾਂਡਿਆਂ ਨੂੰ ਨਾ ਕਲੀ ਕਰਾ ਲਵੇ, ਫਿਰ ਬਹੁਤ ਜ਼ਿਆਦਾ ਚਮਕ ਜਾਂਦੇ ਆ। ਦੇਖ ਲੈ ਕਿੰਨੇ ਸੋਹਣੇ ਲੱਗਦੇ ਨੇ। ਟੌਰ ਇਹਦੀ ਕੁਛ ਲੱਗੇ ਆ ਪਿੱਤਲ ਦੇ ਭਾਂਡੇ ਦੀ। ਦੇਖ ਲੈ, ਨਿੰਬੂ ਦਾ ਰੰਗ ਵੀ ਕਿਹਾ ਜਿਹਾ ਹੋ ਗਿਆ, ਪੂਰੀ ਐਨ ਹਰੇ ਵਾਈ ਹਰੇ ਵਾਈ ਨਿਕਲਦੀ ਆ।
आ रहा है।
ਜਿੰਨਾ ਇਹਨੂੰ ਰਗੜੂਗੇ ਨਾ ਨਿੰਬੂ ਨੂੰ, ਉਨੀ ਇਹਦੀ ਜ਼ਿਆਦਾ ਚਮਕ ਆਉਣੀ ਆ। ਹਲੇ ਰੇਖਾ, ਇੰਨਾ ਸਰਫ ਨਾਲ ਨਹੀਂ ਸਾਫ਼ ਹੁੰਦਾ ਹੈਗਾ ਪਿੱਤਲ ਦਾ ਭਾਂਡਾ ਜਿੰਨਾ ਨਿੰਬੂ ਨਾਲ ਹੁੰਦਾ ਏ।
नहीं।
ਦੇਖੋ ਜੀ, ਸਾਡੇ ਨਾ ਦੇਖੋ ਇੱਧਰ ਨਿੰਬੂ ਕਿੰਨੇ ਜ਼ਿਆਦੇ ਨਾ ਘਸਾ ਘਸਾ ਕੇ ਸਿੱਟੇ ਪਏ ਆ, ਤਾਂ ਕਿਤੇ ਜਾ ਕੇ ਪਿੱਤਲ ਦੇ ਭਾਂਡੇ ਸਾਫ਼ ਹੋਏ ਆ।
ਦੇਖੋ ਕਿੰਨੀ ਜ਼ਿਆਦਾ ਫਰਕ ਪੈ ਗਿਆ।
पीछे वाला वो ज्यादा
ਦੇਖੋ ਪਿਛਲੇ ਪਾਸੇ ਨਾ ਐਨ ਕਾਲਾ ਹੋਇਆ ਪਿਆ ਤਾਂ ਹਰੇ ਹਰੇ ਜਵਾਈ ਜੀ ਹੋਈ ਪਈ ਸੀ। ਦੇਖੋ ਹੁਣ ਐਨ ਚਮਕ ਗਿਆ ਜੱਗ ਆਪਣਾ। ਤੁਸੀਂ ਵੀ ਨਾ ਇਸ ਤਰੀਕੇ ਨਾਲ ਇਹ ਸਾਫ਼ ਕਰਿਓ ਆਪਣੇ ਘਰ ਵਿੱਚ। ਦੇਖੋ ਜੀ, ਅੱਜ ਤਾਂ ਅਸੀਂ ਸਵੇਰ ਦੇ ਲੱਗੇ ਹੋਏ ਆ। ਦੇਖੋ ਅੱਜ ਤਾਂ ਆਪਾਂ ਨੇ ਪਹਿਲਾਂ ਕੰਚ ਦੇ ਹੀ ਭਾਂਡੇ ਧੋ ਧੋ ਕੇ ਨਾ ਮੰਜੇ ਭਰ ਦਿੱਤੇ ਨੇ। ਅਸੀਂ ਕਿਹਾ ਨਾਲ ਦੀ ਨਾਲ ਸੁੱਕੀ ਜਾਣਗੇ, ਜਦ ਭਾਂਡਾ ਐ ਸੁੱਕ ਜੂਗਾ ਨਾ, ਫਿਰ ਨਾਲ ਦੀ ਨਾਲ ਨਾ ਆਪਾਂ ਨਾ ਜਿੱਥੇ ਵੀ ਭਾਂਡੇ ਰੱਖਣੇ ਆ ਨਾ, ਫਿਰ ਉਹਨਾਂ ਨੂੰ ਨਾ ਟਿਕਾਣੇ ਤੇ ਰੱਖ ਦੂੰਗੇ। ਦੇਖੋ ਜੀ, ਸਾਡੀ ਲੋਬੀ ਦੇ ਵਿੱਚ ਤਾਂ ਨਾ ਬਹੁਤ ਬੁਰਾ ਹਾਲ ਹੋਇਆ ਪਿਆ, ਕਿਤੇ ਵੀ ਪੈਰ ਧਰਨੇ ਨੂੰ ਜਗ੍ਹਾ ਨਹੀਂ ਹੈਗੀ। ਚਲੋ ਜੀ, ਆਹ ਗਲਾਸ ਵੀ ਨਾ ਬਹੁਤ ਜ਼ਿਆਦਾ ਖਰਾਬ ਹੋਏ ਪਏ ਤੇ ਇਹ ਵੀ ਆਪਾਂ ਨੇ ਇਸ ਤਰੀਕੇ ਨਾਲ ਚਮਕਾਏ ਆ।
बीच से हरी हरी
ਵਿੱਚ ਪਤਾ ਨਹੀਂ ਕਾਹਤੇ ਹਰੀ ਹਰੀ ਜੀ ਕਾਹਤੇ ਨਿਕਲੀ ਜਾਂਦੀ ਇਸ ਤਰ੍ਹਾਂ।
वो उसमें हम नींबू लगा दिया था ना।
ਉਹ ਖਟਿਆਈ ਨੇ ਨਾ ਮੈਲ ਕੱਢਤੀ ਐ ਤੇ ਹੁਣ ਐਨ ਚਮਕਿਆ ਏ।
हाँ, उसमें हम पहले लगा के आधा रख दिया था कि इसको
ਅੱਗੇ ਛੋਟੇ ਬੱਚਿਆਂ ਨੂੰ ਨਾ ਇਹਦੇ ਨਾਲ ਪਾਣੀ ਪੂਣੀ ਪਿਲਾਉਂਦੇ ਹੁੰਦੇ ਸੀ। ਦੇਖੋ ਜੀ, ਆਹ ਹੈਗੇ ਆ, ਇਹ ਵੀ ਆਪਣੇ ਪਿੱਤਲ ਦੇ ਹੀ ਗਲਾਸ ਨੇ। ਇਹ ਕਢਾਈ ਕੱਢੀ ਹੋਈ ਹੈ ਇਸ ਤਰ੍ਹਾਂ ਨਾ, ਉੱਪਰ ਤੇ ਨਾ ਕੰਗਣੀ ਜੀ ਵਾਹੀ ਹੋਈ ਹੈ ਤੇ ਇਹ ਵੀ ਬਹੁਤ ਵਧੀਆ ਲੱਗਦੇ ਨੇ। ਜਿਹੜੇ ਸਾਡੇ ਕੋਲ ਆਹ ਹੈ ਨੀ ਗਲਾਸ, ਇਹ ਪੰਜ ਗਲਾਸ ਆ। ਅੱਗੇ ਇਹਨਾਂ ਦੇ ਨਾਲ ਨਾ ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਤੇ ਨਾ, ਉਹ ਖੇਤ ਨੂੰ ਕਹਿੰਦੇ ਇੱਕ ਗਲਾਸ ਲੱਸੀ ਦਾ ਪੀ ਕੇ ਜ਼ਰੂਰ ਜਾਂਦੇ ਹੁੰਦੇ ਤੇ। ਜਦੋਂ ਹਲ ਵਾਹੁੰਦੇ ਹੁੰਦੇ ਤੇ ਨਾ, ਕਹਿੰਦੇ ਬਿਲਕੁਲ ਵੀ ਭੁੱਖ ਨਹੀਂ ਤੀ ਲੱਗਦੀ ਹੁੰਦੀ। ਦੇਖ ਲੈ, ਨਾਲੇ ਗਲਾਸ ਬਹੁਤ ਵਧੀਆ ਹੈ, ਨਾਲੇ ਕਢਾਈ ਕੱਢੀ ਹੋਈ ਆ। ਇੱਕ ਗਲਾਸ ਇਹ ਬੰਦੇ ਵਾਸਤੇ ਬਹੁਤ ਵਧੀਆ ਹੈ, ਰੱਜ ਕੇ ਪੀ ਲੈ ਭਰ ਕੇ, ਆਰਾਮ ਮਿਲ ਜੂਗਾ।
आराम।
ਜਦ ਆਪਾਂ ਇਸ ਤਰ੍ਹਾਂ ਨਿੰਬੂ ਫੇਰਦੇ ਆ ਨਾ, ਦੇਖੋ ਵਿੱਚ ਤੇ ਨਾ ਕਿਵੇਂ ਨਾ ਕਾਲੀ ਕਾਲੀ ਮੈਲ ਜੀ ਨਿਕਲਦੀ ਆ। ਤੇ ਹੁਣ ਕਢਾਈ ਦੇਖੋ ਐ ਸਾਫ਼ ਹੋਣ ਲੱਗ ਗਈ ਆ, ਪੂਰੀ ਚਮਕ ਆਉਣ ਲੱਗੀ ਗਲਾਸ ਵਿੱਚ। ਫਿਰ ਉੱਪਰ ਤੇ ਫੇਰ ਦੇਣਾ ਆਪਾਂ ਨੇ ਸਰਫ ਵਾਲਾ ਪਾਣੀ, ਇਹ ਜ਼ਿਆਦਾ ਹੋਰ ਸਾਫ਼ ਹੋ ਜਾਣੇ ਨੇ। ਇਹ ਖਟਿਆ ਇਹਦੇ ਨਾਲ ਖਟਿਆਈ ਨਾਲੇ ਸਾਫ਼ ਹੁੰਦਾ, ਜਾਂ ਤੁਸੀਂ ਥੋੜਾ ਜਿਹਾ ਨਾ ਰੇਤੇ ਨਾਲ ਵੀ ਇਹਨੂੰ ਰਗੜ ਸਕਦੇ ਆ, ਉਹਦੇ ਨਾਲ ਵੀ ਬਹੁਤ ਜ਼ਿਆਦਾ ਮੈਲ ਦਾ ਫਰਕ ਪੈਂਦਾ। ਦਸ ਕੁ ਮਿੰਟ ਪਹਿਲਾਂ ਅਸੀਂ ਨਾ ਲਾ ਕੇ ਨਾ ਇਸ ਤਰ੍ਹਾਂ ਨਿੰਬੂ ਛੱਡਤਾ ਤਾ, ਫਿਰ ਬਹੁਤ ਜ਼ਿਆਦਾ ਇਹਨਾਂ ਦੀ ਸਫਾਈ ਹੋਈ ਹੈ। ਤੇ ਹੁਣ ਆਪਾਂ ਨੇ ਧੋ ਦੇਣਾ ਸਰਫ ਨਾਲ। ਦੇਖੋ ਕਿੰਨਾ ਜ਼ਿਆਦਾ ਚਮਕਿਆ ਹੈ। ਹੁਣ ਤਾਂ ਰੇਖਾ ਕੋਈ ਨਾ ਪਿੱਤਲ ਦੇ ਭਾਂਡੇ ਵਰਤਦਾ ਹੀ ਨਹੀਂ ਹੈਗਾ, ਬਸ ਹੁਣ ਤਾਂ ਨਾ ਸੀਸਿਆਂ ਦੇ ਵਿੱਚ ਟਿਕਾਏ ਹੋਏ ਆ।
नहीं,
ਵੈਸੇ ਇਹਨਾਂ ਦੇ ਵਿੱਚ ਚਾਹ ਪਾਣੀ ਲੱਸੀ ਆਪਾਂ ਨੂੰ ਪੀਣਾ ਚਾਹੀਦਾ ਜ਼ਰੂਰ। ਲੈ ਆ ਜੱਗ ਦੀ ਦੇ, ਚੱਲ ਤੂੰ ਇੱਥੇ ਹੀ ਰੱਖ ਦੇ, ਹੁਣ ਸੁੱਕ ਜਵੇ।
ये देखिए धूप में किस तरह
ਆ ਜੱਗ ਦੀ ਦੇਖ ਲੈ ਕਿੰਨੀ ਜ਼ਿਆਦਾ ਟੌਰ ਆ,
इसकी पूरा हरियाली निकल गई।
ਹਰਿਆਈ ਤਾਂ ਨਿਕਲ ਗਈ ਆ।
ਇਹਨੂੰ ਧੋ ਕੇ ਨਾ ਚੰਗੀ ਤਰ੍ਹਾਂ ਟੇਢਾ ਕਰ ਦੇ ਤਾਂ ਸੁੱਕੂਗਾ। ਇਹਨੂੰ ਸਿੱਧਾ ਕਰ ਪਹਿਲਾਂ, ਸਿੱਧਾ ਕਰ ਦੇ ਪਹਿਲਾਂ।
छोटी है ना, अच्छे है।
ਪੰਜ ਬੜੇ ਆ।
छह बड़ी है, छह बड़ी है।
ਇੱਧਰ ਲਾਈਨ ਚਲਾ ਦੇ। ਵਿੱਚ ਹੱਥ ਫੇਰਤਾ ਇਹਨਾਂ ਦੇ।
हम्म
ਇਹਨਾਂ ਦੀ ਸਫਾਈ ਤਾਂ ਦੀਵਾਲੀ ਨੂੰ ਹੀ ਹੁੰਦੀ ਹੈ ਪੂਰੀ ਐ। ਆ ਵੀ ਪੂਰੇ ਐਨ ਚਮਕ ਗਏ।
इसमें ज़्यादा लग रहा है ये ये।
ਬਸ ਹੋ ਗਏ।
हम्म
ਚੱਲ ਚੱਕ, ਆਰਾਮ ਨਾਲ ਚੱਕੀ, ਕਿਤੇ ਗਲਾਸ ਗਿਰ ਨਾ ਜਾਣ।
रुक जाइए,
ਹੋ ਜਾ ਮੂਰੇ, ਹੇਠਾਂ ਗਿੱਲਾ ਏ ਫਰਸ਼। ਉਹ ਪਰਲੇ ਪਾਸੇ ਚੱਲ ਧੁੱਪਾਂ ਨੂੰ। ਦੇਖ ਲੈ ਭਾ ਭਾਂਡੇ ਤਾਂ ਨਹਾ ਧੋ ਕੇ ਮੰਜੇ ਤੇ ਚੜ ਕੇ ਬਹਿ ਗਏ। ਉਹ ਪਰਲੇ ਪਾਸੇ ਲਾ ਲੈ, ਇੱਧਰ ਦੂਜਾ ਇੱਧਰ ਲਾ ਦਾਂਗੇ।
इधर ही कर दो, धूप इधर आ जाएगा।
ਆ ਜਾਣਾ ਧੁੱਪ, ਸਾਰੇ ਵਿਹੜੇ 'ਚ ਹੀ ਆਉਣੀ ਹੈ ਧੁੱਪ ਪੂਰੀ ਐ। ਚੱਲ ਹੁਣ ਇਹ ਆਰਾਮ ਨਾਲ ਸੁੱਕੀ ਜਾਣਗੇ। ਲੈ ਆ ਜਾ, ਉਹ ਵੀ ਚੱਕ ਲਈਏ ਫਟਾਫਟ।
ये रहा हंसू तो पैर पैर मेरे पैर में तिरिक रहा।
ਲਾ ਦੀ ਦੀਵਾਲੀ ਦੀ ਸੇਲ। ਨਾ ਮੈਂ ਕਿਹਾ ਲਾ, ਮੈਂ ਕਿਹਾ ਲਾਤੀ ਦੀਵਾਲੀ ਦੀ ਸੇਲ।
हाँ दीदी, एक और रह गया गिलास।
ਕਿਹੜਾ ਰਹਿ ਗਿਆ ਗਲਾਸ?
अरे तो बीच में ही है,
ਕਿੱਥੇ?
पीतल वाला।
ਉਰੇ ਲਿਆ, ਚੱਕ ਲਿਆ ਇਹਨੂੰ ਵੀ ਪਿੱਤਲ ਦੇ ਭਾਂਡੇ ਦੋ ਆ। ਬਸ ਇਹਨੂੰ ਪਿਆ ਰਹਿਣ ਦੇ। ਇਹਨਾਂ ਨੂੰ ਇਸ ਤਰ੍ਹਾਂ ਨਾ ਨਾ ਰੱਖੋ, ਇਹਨਾਂ ਨੂੰ ਇਸ ਤਰ੍ਹਾਂ ਪਾਣੀ ਨੁੱਚਣਾ ਚਾਹੀਦਾ ਇਹਨਾਂ ਨੇ। ਉਹ ਪਰਲੇ ਮੰਜੇ ਤੇ ਰੱਖ ਦੇ।
ਚਲੋ ਜੀ, ਆਪਾਂ ਨੇ ਨਾ ਆਪਾਂ ਨੇ ਹੁਣ ਭਾਂਡੇ ਧੋ ਕੇ ਨਾ ਮੰਜਿਆਂ ਦੇ ਉੱਪਰ ਸੁੱਕਣੇ ਪਾ ਦਿੱਤੇ ਨੇ, ਵਿੱਚ ਸਟੀਲ ਦੇ, ਵਿੱਚ ਪਲੇਟਾਂ, ਵਿੱਚ ਕੰਚ ਦੇ, ਵਿੱਚ ਕੱਪ, ਤੇ ਹੁਣ ਇਹ ਸੁੱਕੀ ਜਾਣਗੇ। ਉਸ ਤੇ ਮਗਰੋਂ ਨਾ ਹੁਣ ਕਮਰੇ ਦੀ ਕਰਨ ਲੱਗੇ ਸਫਾਈ। ਚਲੋ ਜੀ, ਇਹ ਵੀ ਬਹੁਤ ਜ਼ਿਆਦਾ ਨਾ ਜ਼ਰੂਰੀ ਕੰਮ ਹੁੰਦਾ ਪਹਿਲਾਂ ਭਾਂਡੇ ਧੋਣ ਦਾ। ਤੇ ਮੇਰੇ ਤਾਂ ਨਾ ਹੱਥ ਦੇ ਵਿੱਚ ਕੰਚ ਵੱਜਿਆ ਤੇ ਧੋਂਦੀ ਧੋਂਦੀ ਤੇ ਨਾ ਪਤਾ ਨਹੀਂ ਕਿਵੇਂ ਕੰਡਾ ਜਿਹਾ ਹੀ ਭੁਰ ਗਿਆ ਤੇ ਇੰਨਾ ਜ਼ਿਆਦਾ ਬਲੱਡ ਨਿਕਲਿਆ ਨਾ, ਤਿੱਖਾ ਜਿਹਾ ਕੰਡਾ ਤਾਂ ਉਹ ਵਿੱਚ ਵੜ ਗਿਆ ਮੇਰੇ ਹੱਥ ਦੇ।
सुबह का किया।
ਚਲੋ ਜੀ, ਆਪਾਂ ਹੁਣ ਆ ਗਏ ਨੇ ਡਾਈਨਿੰਗ ਵਾਲੇ ਰੂਮ 'ਚ ਤੇ ਆਪਾਂ ਨੇ ਨਾ ਖਿੜਕੀਆਂ ਵਗੈਰਾ ਸਾਫ਼ ਕਰ ਦਿੱਤੀਆਂ ਨੇ ਤੇ ਉੱਪਰ ਪੱਖਾ ਰਹਿ ਗਿਆ ਏ ਤੇ ਛੱਤ ਵਗੈਰਾ ਵੀ ਆਪਾਂ ਨੇ ਸਾਫ਼ ਕਰ ਦਿੱਤੀ ਹੈ। ਚਲੋ ਜੀ, ਇੱਧਰ ਰੇਖਾ ਲੱਗੀ ਹੋਈ ਹੈ ਸਫਾਈ ਕਰਨ। ਕਹਿੰਦੀ ਦੀਦੀ ਇੰਨੇ ਤੁਸੀਂ ਨਾ ਹੋਰ ਕੰਮ ਕਰ ਲਓ, ਇੰਨੇ ਮੈਂ ਇਹ ਸ਼ੀਸ਼ਾ ਵਗੈਰਾ ਸਾਫ਼ ਕਰ ਦਿੰਨੀ ਆ। ਦੇਖੋ ਜੀ, ਬਹੁਤ ਜ਼ਿਆਦਾ ਮਿੱਟੀ ਜੰਮੀ ਪਈ ਆ। ਐਂ ਕਰ ਰੇਖਾ, ਮਾੜੀ ਜੀ ਪਹਿਲਾਂ ਗਿੱਲੀ ਰੀਲ ਲੈ ਲਾ, ਜਦ ਉਹ ਲੈ ਲਾ ਜਿਹੜਾ ਵਿੱਚ ਪਿਆ ਨਹੀਂ ਹੁੰਦਾ, ਇਸ ਤਰ੍ਹਾਂ ਦੇਖੀ ਛਿੜਕਣੇ ਵਾਲਾ, ਉਹ ਲੈ ਲਾ, ਉਹਦੇ ਨਾਲ ਬਹੁਤ ਛੇਤੀ ਸਾਫ਼ ਹੋ ਜਾਂਦਾ।
ये गिल्ला ही है।
ਗਿੱਲਾ ਹੀ ਆ, ਫਿਰ ਬਾਅਦ ਵਿੱਚ ਤੇ ਸੁੱਕਾ ਕੱਪੜਾ ਫੇਰਦੀ ਫਿਰ।
ये तो सूखा कपड़ा से, ये सूखा कपड़ा से फेर रहा है, गिल्ली फेर दी है।
ਬਹੁਤ ਜ਼ਿਆਦਾ ਨਿਸ਼ਾਨ ਜਿਹੇ ਪਏ ਹੋਏ ਤੇ। ਦੇਖੋ ਜੀ, ਇਸ ਤਰ੍ਹਾਂ ਦਾ ਬਣ ਗਿਆ ਆਪਣਾ ਵਾਲਪੇਪਰ ਲਾ ਕੇ ਕਮਰਾ ਤੇ ਬਹੁਤ ਹੀ ਸੋਹਣਾ ਲੱਗਦਾ ਹੈ। ਵਾਈਟ ਰੰਗ ਦੀ ਨਾ ਕਢਾਈ ਕੱਢੀ ਹੋਈ ਹੈ। ਤੇ ਭੈਣਾਂ ਪੁੱਛਦੀਆਂ ਤੇ ਕਹਿੰਦੀ ਦੀਦੀ ਤੁਸੀਂ ਸਾਰਾ ਹੀ ਸਮਾਨ ਕਿੱਥੋਂ ਖਰੀਦਿਆ? ਦੇਖੋ ਜੀ, ਆਪਾਂ ਨੇ ਸਾਰਾ ਹੀ ਸਮਾਨ ਆ ਮਲੇਰਕੋਟਲੇ ਤੋਂ ਲੈ ਕੇ ਆਏ ਆ। ਉੱਥੇ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਹੈ। ਤੇ ਕੱਲ ਅਸੀਂ ਨਾ ਖੰਨੇ ਗਏ ਤੇ ਦੇਖੋ ਜੀ, ਜਦੋਂ ਨਾ ਥੋੜਾ ਜਿਹਾ ਅਸੀਂ ਵਾਲਪੇਪਰ ਘਟ ਗਿਆ ਤਾਂ ਜਦ ਅਸੀਂ ਲੈਣ ਗਏ, ਬਿਲਕੁਲ ਵੀ ਸਾਨੂੰ ਨਾ ਵਧੀਆ ਵੈਰਾਈਟੀ ਨਹੀਂ ਲੱਗੀ ਹੈਗੀ, ਸਾਨੂੰ ਇਸ ਤਰ੍ਹਾਂ ਹੀ ਖਾਲੀ ਮੁੜਨਾ ਪਿਆ ਹੈ। ਦੇਖੋ ਜੀ, ਉੱਥੇ ਨਾ ਰੇਟ ਦਾ ਵੀ ਬਹੁਤ ਜ਼ਿਆਦਾ ਫਰਕ ਹੈ। ਇੰਨੇ ਦੇ ਵਿੱਚ ਤਿੰਨ ਚਾਰ ਪੀਸ ਆ ਜਾਣੇ ਜਿੰਨਾ ਉਹਨਾਂ ਨੇ ਇੱਕ ਪੀਸ ਦਾ ਸਾਨੂੰ ਰੇਟ ਦੱਸਿਆ ਹੈ। ਤੇ ਬਿਲਕੁਲ ਵੀ ਵੈਰਾਈਟੀ ਵਧੀਆ ਨਹੀਂ ਹੈਗੀ ਖੰਨੇ ਦੇ ਵਿੱਚ। ਜਦ ਵੀ ਤੁਸੀਂ ਵਾਲਪੇਪਰ ਲੈਣ ਜਾਣਾ ਨਾ, ਤੁਸੀਂ ਮਲੇਰਕੋਟਲੇ ਤੇ ਹੀ ਖਰੀਦ ਕੇ ਲੈ ਕੇ ਆਇਓ। ਮਲੇਰਕੋਟਲੇ ਵਿੱਚ ਨਾ ਬਹੁਤ ਵਧੀਆ ਸਮਾਨ ਮਿਲਦਾ ਹੈ। ਅਸੀਂ ਲੱਗੇ ਹਾਂ ਡਰਾਇੰਗ ਰੂਮ ਦੀ ਸਫਾਈ ਕਰਨ ਵਾਸਤੇ। ਅਸੀਂ ਕਿਹਾ ਨੇ ਇਹਨਾਂ ਦੇ ਕਮਰੇ ਦੀ ਨਾ ਚੰਗੀ ਤਰ੍ਹਾਂ ਸਫਾਈ ਕਰ ਦਿੰਦੇ ਆ, ਜਿੰਨੇ ਵੀ ਸੋਫੇ ਨੇ ਇਹਨਾਂ ਨੂੰ ਬਾਹਰ ਕੱਢ ਦਿੰਦੇ ਆ। ਜਿੱਦਣ ਦੇ ਅਸੀਂ ਸੋਫੇ ਲਿਆਉਂਦੇ ਆ ਨਾ, ਬਿਲਕੁਲ ਵੀ ਇਹਨਾਂ ਨੂੰ ਧੁੱਪਾਂ ਨਹੀਂ ਲਵਾਈ ਹੈਗੀ। ਦੇਖੋ ਜੀ, ਇਹਨਾਂ ਨੂੰ ਧੁੱਪਾਂ ਵੀ ਲਵਾਉਣੀ ਬਹੁਤ ਜ਼ਿਆਦਾ ਜ਼ਰੂਰੀ ਆ। ਤੇ ਨਾਲ ਨਾ ਇਹ ਚੰਗੀ ਤਰ੍ਹਾਂ ਨਾ ਫਰਨੈਲ ਪਾ ਕੇ ਨਾ ਤੇ ਹੇਠਾਂ ਨਾ ਚੰਗੀ ਤਰ੍ਹਾਂ ਪੋਚਾ ਲੱਗ ਜੂਗਾ। ਤੇ ਨਾ ਹੇਠਾਂ ਫਿਰ ਨਾ ਜੇ ਸੋਫੇ ਪਏ ਹੁੰਦੇ ਨਾ, ਬਿਲਕੁਲ ਵੀ ਪੋਚਾ ਨਹੀਂ ਲੱਗਦਾ ਹੈਗਾ, ਹੇਠਾਂ ਇਸ ਤਰ੍ਹਾਂ ਹੀ ਮਿੱਟੀ ਲੱਗੀ ਰਹਿੰਦੀ ਆ। ਚਲੋ ਵੀ ਆ ਜਾਓ, ਚੱਕੋ ਆ ਵੀ ਸੋਫੇ, ਫਟਾਫਟ ਆ ਜਾਓ, ਟਾਈਮ ਹੈਗਾ ਬਹੁਤ ਘੱਟ।
करना है।
ਇਹਨੂੰ ਪਹਿਲਾਂ ਮੂਹਰੇ ਨੂੰ ਖਿੱਚ ਲੈ।
ये तो साथ सीधे ही निकल ली। ये दो ने
ਹਾਂ, ਇਧਰ ਨੂੰ ਕਰ ਤੂੰ ਇੱਕ ਨੇ ਸਿੱਧੇ।
ਨਹੀਂ ਨਹੀਂ, ਇੱਕ ਹੈ ਇਹ ਟੇਢਾ।
ਬਾਹਠ ਕਿਲੋ तो हो गया, ਅਠਵੰਜਾ ਕਿਲੋ।
ਕਹਿਣਾ ਕਹਿਣਾ ਮੇਰਾ ਵਜਨ ਘਟ ਗਿਆ।
हाँ,
ਰੋਟੀ ਸਿਰਫ ਇੱਕ ਖਾਇਆ ਕਰ।
मैं तो दो टाइम खाता हूँ।
ਲੈ ਦੋ ਫੇਰ ਦੋ ਟਾਈਮ ਤਾਂ ਖਾਣਾ ਹੈ, ਫੇਰ ਵਜਨ ਕਿਵੇਂ ਘਟ ਗਿਆ ਵੀ?
हम्म।
ਟੀਵੀ ਤਾਂ ਤੇਰੀ ਜਮਾ ਹੀ ਮ- ਸੁੱਕ ਕੇ ਲੱਕੜੀ ਵਰਗੀ ਹੋ ਗਈ।
मेरा भी ਪੰਤਾਲੀ ਕਿਲੋ ਵਜਨ ਹੈ।
ਚੱਲ ਜਦੋਂ ਅੰਦਰ ਬੰਦਾ ਰੋਟੀ ਪਾਣੀ ਖਾਂਦਾ ਭਾਈ, ਇਹ ਤੂੰ ਕੰਮ ਵੀ ਸਾਰੀ ਦਿਹਾੜੀ ਕਰਦਾ ਹੈ।
ਇੱਧਰ ਨੂੰ ਕਿ ਇੱਧਰ ਨੂੰ?
ਇੱਧਰ ਨੂੰ ਮਾਰ ਦੇ, ਇੱਧਰ ਨੂੰ।
ਬੈਠੀ ਬੈਠੀ ਉਹ ਗਿਰ ਗਈ।
ਆਇਆ ਮਾਰ ਦੇ ਡੱਡਾ ਜੀ। ਚੱਕ ਦੇ ਉੱਪਰ।
ਇਹ ਟੇਢਾ ਕਰਕੇ ਨਿਕਲਣਾ ਹੈ।
ਮਾਰ, ਚੱਕ ਦੇ ਪਰੇ। ਹਾਂ, ਮਾਰ ਦੇ, ਮਾਰ ਧੱਕਾ।
नीचे खाली स्प्रिंग लगा।
ਇੱਧਰ ਨੂੰ ਕਰੋ ਹੋਰ ਹੈ।
ਸਪਰਿੰਗਾਂ ਵਾਲੇ ਆ ਇਹ।
हाँ।
ਚੱਲ ਮਾਰ ਦੇ ਧੱਕਾ ਦੱਬ ਕੇ।
ਉੱਥੇ ਲਾਲ ਲਗਾਉਂਦਾ ਹੋਰ ਪਰੇ ਕਰੋ।
ਮਾੜੇ ਜੀ ਨਾ ਹੁਣ ਸੀਟ ਲੱਗ ਜਾਣੀ, ਮਾੜੀ ਜਿਹੀ ਇੱਧਰ ਨੂੰ ਕਰ ਲਓ। ਦੇਖ ਲਾ ਕਿੰਨਾ ਬੜਾ ਕਮਰਾ ਹੈ, ਬਸ ਸੋਫਿਆਂ ਨੇ ਸਾਰਾ ਨਾ ਕਵਰ ਕਰਿਆ ਪਿਆ।
ਪਰੇ ਨੂੰ ਕਰੋ, ਇਹਦਾ ਥੋੜਾ ਜਿਹਾ ਇੱਧਰ ਨੂੰ। ਉਹਨੂੰ ਤਾਂ ਰਹਿਣ ਦੋ, ਆਪਣਾ ਆਓ ਆਪਣੇ ਤੇ
ਲੌਬੀ ਦੇ ਵਿੱਚ ਰੱਖਿਆ।
ਹਾਂ, ਹੁਣ ਸਾਰੇ ਤਾਂ ਲਿਬੜ ਜਾਣਾ, ਇਹ ਤਾਂ ਇੱਕ ਪਰੇ। ਇਹ ਤਾਂ ਲਿਬੜ ਦੇਣੇ ਆ, ਖਿੱਚਦੇ ਉਧਰੋਂ ਗੱਡੀ ਨਾਲ ਲਿਬੜ ਦੇਣੇ ਆ।
ਚਲ ਐਂ ਕਰੋ ਫਿਰ, ਮੇਰੀ ਗੱਲ ਸੁਣੋ, ਇਹਨੂੰ ਲੌਬੀ ਦੇ ਇੱਕ ਸਾਈਡ ਨੂੰ ਰੱਖ ਦਿਓ, ਉਰੇ ਵੈਕਿਊਮ ਕਰ ਦਾਂਗੇ।
ਨਾ, ਹੁਣ ਤਾਂ ਨਿਕਲ ਗਏ, ਇੱਥੇ ਹੀ ਕੱਢਣੇ ਔਖੇ ਨੇ ਇਹ। ਸਾਰਾ ਦਿਨ ਜਾਣੇ ਕਿਤੇ ਔਖੇ ਨਹੀਂ, ਇੱਥੋਂ ਹੀ ਕੱਢਣਾ ਔਖਾ ਹੀ ਇਹ।
ਚਲੋ ਫਿਰ ਲੈ ਚਲੋ, ਫਿਰ ਲੈ ਚਲੋ। ਚਲੋ ਲੈ ਚਲੋ ਫਿਰ।
ਬਾਹਰ ਲੈ ਜਿੱਥੇ ਮਰਜ਼ੀ ਲੈ ਜਾਓ, ਉੱਥੇ ਹੀ ਚਲੇ ਜਾਓ। ਹੁਣ ਤਾਂ ਹੁਣ ਨਹੀਂ ਔਖਾ ਇਹ, ਇੱਥੋਂ ਹੀ ਬਾਹਰ ਕੱਢਣੇ ਔਖਾ ਨੇ। ਲੌਬੀ ਜੇ ਨਿਕਲ ਗਏ ਫਿਰ ਤਾਂ ਇਹਨਾਂ ਨੂੰ ਚਾਹੇ ਹੁਣ ਤਾਂ ਚਾਹੇ ਹੁਣ ਦੋਰਾਹੇ ਲੈ ਜਾ, ਹਾਂ, ਦੋਰਾਹੇ ਵੀ ਚਲੇ ਜਾ। ਅੰਦਰ ਕਰਨੇ ਹੀ ਔਖੇ ਨੇ। ਕੱਢੇ ਨੇ, ਹੁਣ ਕੱਢ ਲਓ।
ਬਸ।
ਉਹ ਬਸ ਇੱਥੇ ਗਾਹਾਂ ਆ ਜਾ।
हाँ दीदी, ओ दीदी, इसको दे दीजिए, मेरा कमरे में रख कर इसको।
ਲੈ ਕੇ ਮੇਰੀ ਗੱਲ ਸੁਣ ਲੈ, ਟਾਈਮ ਕਿੰਨਾ ਹੋ ਗਿਆ, ਸਾਰੀ ਫੈਮਿਲੀ ਕੰਮ ਕਰਦੀ ਆ ਤੇ ਤੂੰ ਆਹ ਝੂਟੇ ਹੀ ਲਈ ਜਾਂਦੀ ਆ। ਤੂੰ ਉੱਠ ਕੇ ਕੰਮ ਕਰ ਲੈ, ਅੰਦਰੋਂ ਸਮਾਨ ਚਕਾ ਦੇ ਹੁਣ ਅਕਸਰ ਨੂੰ।
ਇਹ ਤਾਂ ਜਿਹੜਾ ਕੱਪੜਾ ਉੱਧਰ ਨੂੰ
ਤੇ ਇਹ ਕਹਿੰਦੇ ਫਿਰ ਭੈਣ ਭਾਈ ਵੀ ਕਹਿ ਦਿੰਦੇ ਆ ਵੀ ਦੀਦੀ ਤੁਸੀਂ ਰੇਖਾ ਨੂੰ ਇੱਕ ਨਾ ਬੋਲਿਆ ਕਰੋ, ਰੇਖਾ ਕੰਮੇ ਬਹੁਤ ਗਲਤ ਕਰਦੀ ਆ। ਹੁਣ ਕੰਮ ਦਾ ਟਾਈਮ ਹੈ, ਹੁਣ ਟਾਈਮ ਹੈਗਾ ਕੋਈ? ਹੁਣ ਤੂੰ ਝੂਟੇ ਲੈਣ ਲੱਗੀ ਹੋਈ ਆ।
हम क्या करेंगे, सोफा तो निकल जाने दीजिए।
ਦੇਖ ਕੇ ਰੱਖਿਆ।
ਉਹ ਪਰੇ ਹੀ ਲੈ ਜਾ ਗੇਟ ਦੀ ਮਖਾ ਲੈ ਜਾ।
ਹੇਠਾਂ ਤੇ ਨਾ ਸਾਰੀ ਐ ਚੰਗੀ ਤਰ੍ਹਾਂ ਸਫਾਈ ਹੋਣੇ ਵਾਲੀ ਇਹਦੀ। ਅੱਜ ਇਹਨਾਂ ਨੂੰ ਐ ਧੁੱਪਾਂ ਲੱਗ ਜੂਗੀ ਵਧੀਆ।
ਇਹ ਜਾਣੇ ਅੰਦਰ ਵਾੜਨੇ ਨੇ, ਉੱਥੇ ਵੀ ਟੇਢੇ ਹੀ ਵਾੜਨੇ ਨੇ ਕਿ ਖੜ ਗਏ।
ਹਾਂ, ਟੇਢੇ ਹੀ ਜਾਣਗੇ, ਟੇਢੇ ਹੀ। ਉਹ ਦਰਵਾਜ਼ਾ ਥੋੜਾ ਜਿਹਾ ਛੋਟਾ ਹੈ ਨਾ। ਚਲੋ ਜੀ, ਆਪਾਂ ਨੇ ਸਾਰੇ ਨਾ ਸੋਫੇ ਕੱਢ ਦਿੱਤੇ ਨੇ ਤੇ ਇਹਨੂੰ ਨਾ ਚਾਰ ਪੰਜ ਘੰਟੇ ਦੀ ਨਾ ਚੰਗੀ ਤਰ੍ਹਾਂ ਧੁੱਪਾਂ ਲਵਾਵਾਂਗੇ। ਤੇ ਇੱਧਰ ਆਪਣੇ ਭਾਂਡੇ ਵੀ ਐਨ ਵਧੀਆ ਤਰੀਕੇ ਨਾਲ ਸੁੱਕ ਰਹੇ ਨੇ ਤੇ ਦੀਵਾਲੀ ਦਾ ਕੰਮ ਐਨ ਪੂਰਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਹੈ।
ਲੈ ਜਾ, ਲੈ ਜਾ, ਲੰਘ ਜਾ। ਅਸੀਂ ਬਾਅਦ ਚ ਕਰ
ਔਖਾ ਚਲਾ ਲਓ।
ਬਸ ਬਸ ਚੱਲਦਾ ਔਖਾ ਉਹ ਚੱਕਰ ਤਾਂ ਬਾਹਰ ਲੰਘ ਜਾਣਾ, ਤਾਂ ਉਰੇ ਆਉਣੀ। ਇਹ ਹੁਣ ਛੋਟੋ ਇੱਕ ਨਹੀਂ ਆਉਂਦਾ ਹੈਗਾ, ਇੱਕ ਵਾਰ ਆ ਜੂਗਾ, ਅੰਦਰ ਕਰਾ ਜੂਗਾ। ਚੱਲ ਇੱਧਰ ਨੂੰ ਕਰ, ਪਾੜ ਨਹੀਂ ਪਾਟੇ ਦਾ ਕੋਈ ਇਲਾਜ ਨਹੀਂ, ਮੈਲਾ ਹੋ ਜੂਗਾ ਉਹਦਾ ਸਾਫ ਹੋ ਜੂਗਾ। ਜੇ ਪਾੜ ਗਿਆ ਉਹਦਾ ਕੋਈ ਇਲਾਜ ਨਹੀਂ ਆਪਣੇ ਕੋਲ। ਇੱਥੇ ਹੀ ਰੱਖ ਦੇ ਧੁੱਪਾਂ ਜੋਰੇ ਇੱਧਰ ਨੂੰ।
ਉਹ ਧੁੱਪਾਂ ਹੀ ਆਉਣੀਆਂ ਨੇ।
ਆਹ ਪਰਛਾਵਾਂ ਇੱਧਰ ਨੂੰ ਹੀ ਆਉਣਾ ਹੁਣ ਤਾਂ। ਚਲੋ ਜੀ, ਆਪਾਂ ਨੇ ਸਾਰੇ ਹੀ ਸੋਫੇ ਕੱਢ ਦਿੱਤੇ ਨੇ।
ਹੁਣ ਨਾਲ ਕਰਾ ਦੇ ਸਫਾਈ ਸਫੂਈ ਕਰਾ ਦੇ ਨਾਲ।
ਇਹ ਬਣਾ ਲਓ, ਤੇਜ਼ ਕਰ ਲਓ। ਗਰਮੀ ਗਰਮੀ ਆ ਗਈ ਆ, ਏਸੀ ਤਾਂ ਚੱਲਦਾ ਹੀ ਨਹੀਂ ਹੈਗਾ। ਲਾ ਤੁਸੀਂ ਇੱਧਰ ਚਿੰਬੜੇ ਹੋਏ ਹੋ।
ਚਲੋ ਜੀ, ਇੱਧਰ ਆਪਣੇ ਖਿੜਕੀਆਂ ਦੀ ਲੱਗੀ ਆ ਸਫਾਈ ਹੋਣ। ਪਹਿਲਾਂ ਉੱਪਰ ਝਾੜੂ ਮਾਰ ਲਿਆ ਛੱਤ ਪਰ?
ਹਾਂ, ਇੱਧਰ ਤਾਂ ਫੇਰ ਤਾਂ ਸਭ ਆਹ ਥੋੜਾ ਜਿਹਾ ਰਹਿੰਦਾ ਇੱਧਰ।
ਇਹ ਪਹਿਲਾਂ ਇਹ ਕਰ, ਸਾਰੇ ਫੇਰ ਸਾਰੇ ਫੇਰ ਕੇ ਨਾ ਬਾਅਦ ਵਿੱਚ ਜਿਹੜਾ ਮਾੜਾ ਮੋਟਾ ਜਾਲਾ ਹੋਊਗਾ ਨਾ, ਫਿਰ ਹੇਠਾਂ ਲੱਗ ਗਿਰ ਜੂਗਾ। ਬਾਅਦ ਵਿੱਚ ਤੇ ਕਰੀ ਟਾਕਿਆਂ ਦੀ ਸਫਾਈ। ਹੁਣ ਪਹਿਲਾਂ ਛੱਤਾਂ ਝਾੜਦੇ ਆ ਚੰਗੀ ਤਰ੍ਹਾਂ।
ਪੰਖਾ ਪੰਖਾ ਲਾ ਲਓ ਭਾਈ।
ਆ ਜਿਹੜੇ ਡਿਜ਼ਾਈਨ ਦੇ ਵਿੱਚ ਮਾੜਾ ਮਾੜਾ ਇਸ ਤਰ੍ਹਾਂ ਲੱਗਿਆ ਹੁੰਦਾ ਨਾ ਕਚਰਾ ਜਿਹਾ, ਉਹਨੂੰ ਐ ਚੰਗੀ ਤਰ੍ਹਾਂ ਉਤਾਰ ਦੇ, ਬਿਲਕੁਲ ਨਾ ਛੱਡੀ।
ਦੇਖ ਲਾ, ਪਹਿਲਾਂ ਸਮਾਨ ਕਹਿੰਦਾ ਛੋਟੂ ਕਮਰਾ ਭਰਿਆ ਹੋਇਆ ਤਾਂ ਹੁਣ ਖਾਲੀ ਹੋ ਗਿਆ, ਆਵਾਜ਼ ਐਨ ਗੜਕਣ ਲੱਗ ਗਈ ਆ। ਸਮਾਨ ਦੇ ਨਾਲ ਨਹੀਂ ਪਤਾ ਲੱਗਦਾ ਹੈਗਾ। ਚਲੋ ਜੀ, ਆਪਣੇ ਨਾ ਹੁਣ ਨਾ ਕੋਨਾ ਕੋਨਾ ਸਾਫ਼ ਕਰ ਦੇਣਾ ਹੈ। ਤੇ ਆ ਫੋਟੋ ਦੇਖੋ ਵਿੱਚ ਕਿੰਨੀ ਸੋਹਣੀ ਲੱਗਦੀ ਹੈ, ਵਿੱਚ ਬੱਤਕਾਂ ਬੈਠੀਆਂ ਨੇ। ਦੇਖੋ ਜੀ, ਇਹ ਲਵਾਈ ਤੀ ਆਪਾਂ ਨੇ ਵਾਲਪੇਪਰ, ਤੇ ਵਾਲਪੇਪਰ ਦੇਖੋ ਹੁਣ ਕਿੰਨਾ ਸੋਹਣਾ ਲੱਗਦਾ ਏ। ਚੱਲ ਇਹਨੇ ਛੋਟੂ ਫੇਰਦਾ ਏ, ਆਹ ਬੁਰਸ਼ ਫੇਰਦਾ ਇਹਨੇ ਬਾਅਦ ਵਿੱਚ, ਤੇ ਫੇਰ ਆਪਾਂ ਨਾ ਨਾਲ ਹੋ ਕੇ ਸਫਾਈ ਕਰਾਉਂਦੇ ਆ। ਇਹਨੇ ਆਪਾਂ ਉਧਰ ਫੈਮਿਲੀ ਕਨੀ ਗੇੜਾ ਮਾਰ ਕੇ ਆਉਂਦੇ ਆ ਵੀ ਉਧਰ ਆਪਣੀ ਫੈਮਿਲੀ ਕੀ ਕਰ ਰਹੀ ਹੈ। ਚਲੋ ਜੀ, ਇੱਧਰ ਆਪਣੀ ਫੈਮਿਲੀ ਲੱਗੀ ਹੋਈ ਆ ਭਾਂਡੇ ਸਾਫ਼ ਕਰਨ, ਤੇ ਅਸੀਂ ਕਿਹਾ ਨਾਲ ਦੀ ਨਾਲ ਭਾਂਡੇ ਜਿਹੜੀ ਪਲੇਟਾਂ ਪਈਆਂ ਨਾ ਉਹਨੂੰ ਟਿਕਾ ਦਿੰਦੇ ਟਿਕਾਣਿਆਂ ਤੇ। ਦੇਖੋ ਜੀ, ਇੱਧਰ ਆਪਣੇ ਲੌਬੀ ਦਾ ਦੇਖੋ ਕਿਆ ਹਾਲ ਹੋਇਆ ਪਿਆ ਏ। ਤੇ ਸਾਡੇ ਇੱਧਰ ਮੰਮੀ ਜੀ ਉਹਨੇ ਵੀ ਲੱਗੇ ਹੋਏ ਨੇ ਹੈਲਪ ਕਰਾਉਣ। ਆਪਾਂ ਰੇਖਾ ਕੱਲ੍ਹ ਨੂੰ ਲਾਵਾਂਗੇ ਮਸ਼ੀਨ, ਅੱਜ ਨਹੀਂ ਮਸ਼ੀਨ ਲਾਉਣੀ ਹੈਗੀ।
दीदी आप हलवा बना के लाइए, हम प्लेट साफ कर रहे हैं।
ਹਲਵਾ ਖਾਣੇ ਦਾ ਟਾਈਮ ਨਹੀਂ ਹੈਗਾ। ਜਦ ਸਾਰੀ ਨਾ ਫਿਨਿਸ਼ ਹੋ ਗਈ ਨਾ ਸਫਾਈ ਬਾਅਦ ਵਿੱਚ ਤੇ ਤੁਮਕੋ ਹਲਵਾ ਕਚੌਰੀ ਖਿਲਾਏਂਗੇ, ਠੀਕ ਹੈ?
हम्म।
ਦੇਖੋ ਜੀ, ਕੰਮ ਬਹੁਤ ਪ੍ਰੇਮ ਨਾਲ ਕਰਦੀ ਆ ਵਿਚਾਰੀ, ਕੋਈ ਜਲਦਬਾਜ਼ੀ ਨਹੀਂ ਕਰਦੀ ਹੈਗੀ। ਜੀ ਆਪਣੇ ਭਾਂਡੇ ਗਏ ਨੇ ਸੁੱਕ, ਤੇ ਹੁਣ ਆਪਾਂ ਇਹਨਾਂ ਨੂੰ ਨਾ ਅੰਦਰ ਨਾ ਰੱਖ ਦਿੰਦੇ ਇਹਦੀ ਜਗ੍ਹਾ ਤੇ। ਬਹੁਤ ਜ਼ਿਆਦਾ ਧੁੱਪਾਂ ਲੱਗ ਗਈ ਇਹਨਾਂ ਨੂੰ। ਪਹਿਲਾਂ ਰੇਖਾ ਆਪਾਂ ਚੱਕ ਚੱਕ ਲਈ ਸਟੀਲ ਵਾਲੇ ਭਾਂਡੇ ਹੈ, ਇਹਨਾਂ ਨੂੰ ਥੋੜੀ ਜਿਹੀ ਧੁੱਪਾਂ ਹੋਰ ਲਵਾ ਦਿੰਦੇ ਆ। ਜਿਹੜੀਆਂ ਥਰਮੋਸ ਬੋਤਲਾਂ, ਧੁੱਪ ਤਾਂ ਇੱਕਣੇ ਲੱਗਦੀ ਆ। ਆਹ ਤਾਂ ਸਾਰੇ ਇੱਕਣੇ ਕਹਿੰਦੇ ਆ, ਕਹਿੰਦੇ ਵੀ ਆਹ ਦਿਨਾਂ ਦੇ ਵਿੱਚ ਨਾ ਅੱਗੇ ਠੰਡ ਹੋ ਜਾਂਦੀ ਸੀ, ਕਹਿੰਦੇ ਹੁਣ ਬਹੁਤ ਜ਼ਿਆਦਾ ਗਰਮੀ ਹੈ। ਚਲੋ ਜੀ, ਆਪਾਂ ਪਹਿਲਾਂ ਸਾਰੇ ਭਾਂਡੇ ਚੱਕ ਲਈਏ, ਉਸ ਤੇ ਮਗਰੋਂ ਨਾ ਫਿਰ ਅੰਦਰ ਜਾ ਕੇ ਮਿਲਦੇ ਆ। ਚਲੋ ਜੀ, ਆਪਾਂ ਨੇ ਨਾ ਭਾਂਡੇ ਟਿਕਾ ਦਿੱਤੇ ਨੇ ਤੇ ਹੁਣ ਆ ਗਈ ਆ ਫਰਿੱਜ ਦੀ ਵਾਰੀ।
ਦੇਖੋ, ਆਪਾਂ ਨੇ ਪਰਦੇ ਪੁਰਦੇ ਵੀ ਤਾਣ ਦਿੱਤੇ ਨੇ ਤੇ ਇਹਦੇ ਵਿੱਚ ਆਪਾਂ ਨੇ ਭਾਂਡੇ ਵੀ ਟਿਕਾ ਦਿੱਤੇ ਨੇ, ਫਲਾਵਰ ਧੋ ਕੇ ਵੀ ਰੱਖਤੇ ਨੇ ਤੇ ਇੱਧਰ ਵੀ ਕੱਪ, ਉੱਪਰ ਪਿੱਤਲ ਦੇ ਭਾਂਡੇ ਸਾਰੇ ਐ ਚੰਗੀ ਤਰ੍ਹਾਂ ਸੈੱਟ ਕਰ ਦਿੱਤੇ ਨੇ। ਇੱਧਰ ਵੀ ਕੰਚ ਦੇ ਗਲਾਸ ਰੱਖੇ ਹੋਏ ਨੇ। ਤੇ ਹੁਣ ਆ ਗਈ ਹੈ ਫਰਿੱਜ ਦੀ ਬਾਰੀ ਤੇ ਫਰਿੱਜ ਕਰ ਰਹੀ ਹੈ ਰੇਖਾ ਸਾਫ਼। ਕਹਿੰਦੀ ਦੀਦੀ ਬਹੁਤ ਜ਼ਿਆਦਾ ਬੁਰਾ ਹਾਲ ਹੋਇਆ ਪਿਆ ਉੱਪਰ। ਦੇਖੋ ਜੀ, ਆਪਾਂ ਪਹਿਲਾਂ ਗਿੱਲਾ ਕੱਪੜਾ ਫੇਰਦੇ ਹਾਂ, ਉਸ ਤੇ ਮਗਰੋਂ ਫੇਰ ਸੁੱਕਾ ਕੱਪੜਾ ਫੇਰਦੇ ਹਾਂ। ਇੰਨੀ ਮਿੱਟੀ ਪਤਾ ਨਹੀਂ ਕਿੱਥੋਂ ਆਉਂਦੀ ਆ, ਕਿੱਥੋਂ ਨਹੀਂ ਆਉਂਦੀ, ਸਮਝ ਨਹੀਂ ਆਉਂਦੀ ਹੈਗੀ।
इसके एक बार और बता दीजिए।
ਲਿਆਉਣੇ ਧੋ ਕੇ।
ये तो बहुत मिट्टी है, ये किधर से आता है इतना बंद कमरे में भी?
ਬਸ ਇਸ ਤਰ੍ਹਾਂ ਹੀ ਧੂੜ ਮਿੱਟੀ ਆਈ ਜਾਂਦੀ ਆ, ਹਵਾ ਚੱਲਦੀ ਹੈ ਨਾ, ਹਵਾ ਦੇ ਵਿੱਚ ਇਸ ਤਰ੍ਹਾਂ ਮਿੱਟੀ ਆਉਂਦੀ ਹੈ। ਨਾਲੇ ਚਾਰੇ ਪਾਸੇ ਤੇ ਟਾਕੀਆਂ ਬੰਦ ਰਹਿੰਦੀਆਂ ਨੇ ਰੇਖਾ।
तभी भी देख लीजिए।
ਨਾਲੇ ਆਪਾਂ ਡੇਲੀ ਡੀਪ ਕਲੀਨਿੰਗ ਕਰਦੇ ਆ, ਦੇਖ ਲੈ ਫੇਰ ਵੀ ਇੰਨੀ ਮਿੱਟੀ ਆਉਂਦੀ, ਸਮਝ ਨਹੀਂ ਆਉਂਦੀ ਹੈਗੀ। ਚੱਲ ਹੁਣ ਇੱਕ ਵਾਰੀ ਤਾਂ ਸਫਾਈ ਕਰਨੀ ਓ ਪੈਣੀ ਤੀ ਆਪਾਂ ਨੂੰ। ਅੱਜ ਤਾਂ ਕੋਨਾ ਕੋਨਾ ਚਮਕਾਤਾ। ਹੁਣ ਸੁੱਕਾ ਕੱਪੜਾ ਦਵਾਂ ਉੱਪਰ।
हम्म हम्म।
ਚਲੋ ਜੀ, ਇਹਦਾ ਇਹ ਕਮਰੇ ਦਾ ਕੰਮ ਤਾਂ ਆਪਾਂ ਨੇ ਨਾ ਨਿਬੇੜਤਾ ਏ। ਜਿੰਨਾ ਚਿਰ ਭਾਂਡੇ ਭਾਂਡੇ ਖਿੰਡੇ ਰਹਿਣ ਨਾ, ਉਨਾ ਚਿਰ ਕੋਈ ਕੰਮ ਨਹੀਂ ਸੁੱਝਦਾ ਹੈਗਾ। ਭਾਂਡੇ ਆਪਣੇ ਟਿਕਾਣੇ ਲੱਗ ਗਏ ਨੇ। ਹੁਣ ਡਰਾਇੰਗ ਰੂਮ ਦੀ ਕਰਦੇ ਹਾਂ ਸਫਾਈ ਤੇ ਆਪਣੇ ਨਾ ਸੋਫਿਆਂ ਨੂੰ ਵੀ ਐਂ ਚੰਗੀ ਤਰ੍ਹਾਂ ਧੁੱਪਾਂ ਦੇਖੀ, ਬਚ ਕੇ, ਲੱਤ ਬਾਂਹ ਨਾ ਤੜਾ ਦੀ। ਤੂੰ ਕਾਲ ਜਲਦਬਾਜ਼ੀ ਤੂੰ ਬਹੁਤ ਕਰਦੀ ਆ, ਤੂੰ ਆਰਾਮ ਸੇ ਉਤਰਨਾ।
अब दीदी, उतरने में तो पैर तिरी गया।
ਨਹੀਂ, ਇੱਕ ਪਾਸੇ ਤਾਂ ਮੇਰੀ ਗੱਲ ਸੁਣ, ਇੱਕ ਪਾਸੇ ਤਾਂ ਸਫਾਈਆਂ ਦਾ ਕੰਮ ਆ, ਫੇਰ ਤੈਨੂੰ ਹਸਪੀਟਲ ਨੂੰ ਲੈ ਕੇ ਤੁਰ ਪਾ।
मेरे पैर तिरी गया, स्लिप कर लिया।
ਤੂੰ ਅਕਸਰ ਨੂੰ ਆਰਾਮ ਨਾਲ ਉਤਰਨਾ, ਇੱਕਣ ਨਾ ਕਰਿਆ, ਕੰਮ ਦਾ ਕੁਛ ਨਹੀਂ ਹੁੰਦਾ, ਕੰਮ ਦੋ ਦਿਨ ਹੋਰ ਬਾਅਦ ਵਿੱਚ ਤੇ ਹੋ ਜਾਊਗਾ। ਗਿਰ ਚੱਲੀ ਤੀ, ਤਿਲਕ ਗਏ।
मेरी लात टूट गया। किधर है?
ਕਾਹਨੂੰ ਟੁੱਟੇ ਸੁੱਕੀ ਸਾਂਦੀ ਲੱਤ ਤੇਰੀ,
कितना चोर टूट जा।
ਲੱਤ ਕਾਹਨੂੰ ਟੁੱਟੇ ਵਿਚਾਰੀ ਦੀ। ਜੇ ਲੱਤ ਟੁੱਟ ਗਈ ਨਾ, ਸਾਡਾ ਤਾਂ ਕੰਮ ਉੱਥੇ ਹੀ ਖੜ ਜੂਗਾ।
मेरी तो दिवाली का पहले ही मेरी पैर टूटने से बचे।
ਚਿੱਟੇ ਨਾ ਕੋਈ ਵੀ ਚੀਜ਼ ਲੈ ਲਓ ਚਿੱਟੀ, ਜੇ ਉਹਦੇ ਪਰ ਮਾੜਾ ਜਿਹਾ ਵੀ ਨਿਸ਼ਾਨ ਪੈ ਗਿਆ ਨਾ, ਜਦੇ ਚਮਕੀ ਜਾਂਦਾ। ਹਲੇ ਤੂੰ ਐਂ ਕਰ, ਮੂਹਰੇ ਮੂਹਰੇ ਤੇ ਫੇਰ ਦੇ, ਫੇਰ ਕਿਸੇ ਦਿਨ ਨਾ ਫੇਰ ਦੋਏ ਫਰਿੱਜਾਂ ਨਾ ਬਾਅਦ ਚ ਸਾਫ਼ ਕਰਾਂਗੇ।
बस।